ਇਨਾ ਮਾਮਾਂ ਦੇ ਗੱਲ ਆਖੇ ਜੋ ਸਕੂਨ ਜੋ ਤਸੱਲੀ ਮਿਲਦੀ ਹੈ ਨਾ ਉਹ ਬਿਆਨ ਨਹੀਂ ਕੀਤੀ ਜਾ ਸਕਦੀ ਥੋੜਾ ਜਗਿੰਦਰ ਕੋਰੇ ਨੇ ਅਨਕਾਰੇ ਮਾਰੀ ਜਾਨੀ ਸੁੱਤੀ ਉੱਠਦੀ ਹੋਈ ਹੋਏ ਮੇਰੀ ਮਾਂ ਨਹੀਂ ਭਜਨੋ ਰੀ ਭਜਨ ਨਾ ਨਹੀਂ ਮੇਰੀ ਮਾਂ ਗੁੱਸੇ ਨਾ ਕਰ ਆਪੇ ਪੁੱਤ ਨਾਲ ਗੁੱਸੇ ਨਾ ਹੋਇਆ ਕਰ ਤੇ ਇਹ ਸਾਡਾ ਕੰਪਿਊਟਰ ਸੈਂਟਰ ਆ ਜੀ ਹੰਦਨ ਵਿਕਾਸ ਕੇਂਦਰ ਇੱਥੇ ਹੁਣ ਬੱਚਿਆਂ ਦੀਆਂ ਕਲਾਸਾਂ ਸ਼ੁਰੂ ਹੋਣੀਆਂ ਕੰਪਿਊਟਰ ਦੀਆਂ ਕਲਾਸਾਂ ਤੇ ਇਹ ਸਾਡੇ ਬੱਚੇ ਕੰਪਿਊਟਰ ਕਲਾਸਾਂ ਲਾਉਂਦੇ ਨੇ ਇਹ ਟੀਚਰ ਆ ਸਾਡੀ ਇੱਥੇ ਜਿਹੜੀ ਧੀ ਸਾਡੀ ਪੜਾਉਂਦੀ ਆ ਬੱਚਿਆਂ ਨੂੰ ਇੱਧਰ ਸਲਾਈ ਸੈਂਟਰ ਆ ਇਧਰ ਸਟਿਚਿੰਗ ਸਾਸਿਕਾ ਬੈਠ ਜਾ ਬੈਠ ਜਾ ਕੰਮ ਕਰ ਬੈਠਾ ਇੱਥੇ ਸਟਿਚਿੰਗ ਦੀਆਂ ਕਲਾਸਾਂ ਲੱਗਦੀਆਂ ਸਾਸਿਕਾਲ ਭੈਣੇ ਤੇ ਇਹ ਸਾਡੀ ਜਿਵੇਂ ਧੀਆਂ ਵਾਂ ਗਿੱਤਿਕਾ ਭੈਣ ਦੇਖੋ ਹਨਾ ਬਲਾਈਂਡ ਸੀ ਜਦੋਂ ਲੈ ਕੇ ਆਏ ਸੀ ਬਠਿੰਡੇ ਤੋਂ ਇਸ ਭੈਣ ਨੂੰ ਅੱਜ ਕਢਾਈ ਕਰੀ ਜਾਂਦੀ ਐ ਮੋਰ ਬਣਾ ਰਹੀ ਐ ਭੈਣ ਮੋਰ ਹਾਂ ਆ ਗਿਆ ਤੇਰੇ ਕੋਲ ਵੀ ਉਹਨਾ ਬੈਠ ਉੱਥੇ ਹੀ ਬੈਠ ਆ ਗਿਆ ਤੇਰੇ ਕੋਲ ਹੀ ਆ ਗਿਆ ਤੇ ਇਧਰ ਸਾਡੀ ਸ਼ਿਵਸ਼ਾਲਾ ਨੇ ਦੇਖੋ ਕਿੰਨਾ ਸੋਹਣਾ ਬਣਾਇਆ ਜੀ ਸ਼ਮਸ਼ਾਲਾ ਭੈਣ ਸਾਡੀ ਹੂੰ ਥੈਂਕ ਯੂ ਭੈਣੇ ਥੈਂਕ ਯੂ ਵੈਰੀ ਮੱਚ ਤੇ ਇਹ ਸ਼ਮਸ਼ਾਲਾ ਭੈਣ ਨੂੰ ਵੀ ਬਹੁਤ ਸ਼ੌਕ ਆ ਐਮਬਰਾਇਡਰੀ ਦਾ ਇਹਨੂੰ ਬਹੁਤ ਸ਼ੌਕ ਆ ਇਦਾਂ ਦੀਆਂ ਚੀਜ਼ਾਂ ਬਣਾਉਣ ਦਾ ਤੇ ਇੱਧਰ ਸਾਡੀ ਭੈਣ ਸਤਵੰਤ ਕੌਰ ਪਿੰਕੀ ਬਣਾ ਰਹੀਆਂ ਰਮਾਲ ਬਣਾ ਰਿਆ ਅਸੀਂ ਸੂਟ ਬਣਾਇਆ ਨੇ ਆ ਭੈਣ ਨੇ ਬਣਾਇਆ ਅਰੇ ਕੋਈ ਸੂਟ ਸਾਡੀ ਭੈਣ ਨੇ ਸਤਵੰਤ ਕੌਰ ਨੇ ਬਣਾਇਆ ਵਾ ਜਿਹੜਾ ਕਿਹ ਟਾਈਮ ਭੈਣ ਨੂੰ ਕਪੜੇ ਪਾਉਣ ਦੀ ਵੀ ਸੋਝੀ ਨਹੀਂ ਸੀਗੀ ਅੱਜ ਮੇਰੀ ਭੈਣ ਦੂਜਿਆਂ ਵਾਸਤੇ ਵੀ ਸੂਟ ਬਣਾ ਰਹੀ ਆ ਹੈਨਾ ਆ ਕਿੰਨਾ ਸੋਹਣਾ ਚੀਜ਼ਾਂ ਸਾਡੀਆਂ ਇਹਨਾਂ ਭੈਣਾਂ ਵੱਲੀਆਂ ਬਣਾ ਬਣਾ ਕੇ ਰੱਖੀਆਂ ਹੋਈਆਂ ਜਿਵੇਂ ਆ ਕਮਲਜੀਤ ਭੈਣ ਨੇ ਬਣਾਇਆ ਸੀਗਾ ਹਰੇਕ ਆਪੋ ਆਪਣੇ ਹੁਨਰ ਦੇ ਮੁਤਾਬਕ ਬੱਚਿਆਂ ਨੇ ਇਹ ਪਿਛਲੇ ਸੈਸ਼ਨ ਦਾ ਵਾ ਜਿਹੜੇ ਪਿਛਲਾ ਸੈਸ਼ਨ ਨਿਕਲ ਕੇ ਗਿਆ ਹੁਣ ਇਹ ਨਵਾਂ ਸੈਸ਼ਨ ਸ਼ੁਰੂ ਹੋਇਆ ਵਾ ਤੇ ਇਹਦੇ ਵਿੱਚ ਵੀ ਇਦਾਂ ਹੀ ਇਹ ਸਾਡੀ ਭੈਣ ਵੀ ਬਹੁਤ ਜ਼ਿਆਦਾ ਅਫਸੈਟ ਸੀ ਔਰ ਠੀਕ ਆ ਏ ਵੀ ਮੇਰੀ ਭੈਣ ਹੁਣ ਸਟੀਚਿੰਗ ਸਿੱਖਣਾ ਆਉਂਦੀ ਐ ਇੱਥੇ ਸਿਲਦੀ ਆ ਇਧਰ ਨਾਨਾ ਭੈਣ ਸਾਡੀ ਨੇ ਇਹ ਭੈਣ ਬੋਲ ਨਹੀਂ ਸਕਦੀਗੀ ਤੇ ਇਹ ਭੈਣ ਵੀ ਬਹੁਤ ਸੋਹਣਾ ਦੇਖੋ ਡਿਜ਼ਾਈਨ ਬਣਾਉਂਦੀ ਆ ਆ ਦੇਖੋ ਹਾਂ ਬਾਹਰ ਤੋਂ ਕਸੂਰ ਸਿਲਨੇ ਆ ਬਈ ਕਸੂਰ ਸਿਲਨੇ ਆ ਠੀਕ ਸਿਲ ਦੋ ਸਿਲ ਦੋ ਇਹ ਭੈਣ ਸਾਡੀ ਨਰਸਿੰਗ ਸਟਾਫ ਦੇ ਵਿੱਚ ਵੀ ਆ ਉਧਰ ਵੀ ਡਿਊਟੀ ਦਿੰਦੀ ਆ ਤੇ ਨਾਲ ਆ ਦ ਸਟੀਚਿੰਗ ਦਾ ਕੰਮ ਵੀ ਸਿੱਖਦੀ ਐ ਭੈਣ ਤਾਂ ਸਾਡੀ ਆ ਭੈਣ ਸੀ ਮੈਂ ਕਿਵੇਂ ਆ ਤੂੰ ਵੀ ਸਲਾਈ ਕਰ ਰਹੀ ਆ ਸੂਟ ਸਲਾਈ ਕਰਦੇ ਆ ਵੈਰੀ ਗੁੱਡ ਚੱਲ ਅੱਛਾ ਆਪੋ ਆਪਣੀ ਸੀਟ ਸਿਉ ਲੈ ਵੈਰੀ ਗੁੱਡ ਗਿੱਤਕਾ ਭੈਣ ਤੂੰ ਕੀ ਬਣਾ ਰਹੀ ਆ ਗਿੱਤਕਾ ਭੈਣ ਦੇਖੋ ਮੋਰ ਬਣਾ ਰਹੀ ਆ ਸਾਡੀ ਹੈ ਹੈ ਦੇ ਨਾਲ ਹੀ ਸਿੱਖ ਰਹੇ ਆ ਠੀਕ ਹੈ ਵੈਰੀ ਗੁੱਡ ਬਹੁਤ ਚੰਗੀ ਗੱਲ ਆ ਬਹੁਤ ਚੰਗੀ ਗੱਲ ਗਿੱਤਕਾ ਭੈਣ ਨੂੰ ਦਿਖਾਈ ਨਹੀਂ ਸੀ ਦਿੰਦਾ ਬ্লাইਂਡ ਸੀ ਹੁਣ ਭੈਣ ਨੂੰ ਦਿਖਣ ਲੱਗ ਗਿਆ ਸਾਸੀ ਗੱਲ ਭੈਣ ਸੀ ਮੈਂ ਠੀਕ ਹੈ ਤੂੰ ਭੈਣੇ ਪੇਦਾਂਗੇ ਪਤਾ ਕਿੱਥੋਂ ਕਿੱਥੇ ਤੇਰਾ ਘਰ ਤਲਵੰਡੀ ਮੱਲੀਆਂ ਆ ਕੋਈ ਨਾ ਮੈਂ ਬੁਲਾ ਲੈਣਾ ਹਾਂ ਨਾਨਕ ਸਾਹਿਬ ਦੇ ਸਾਹਮਣੇ ਗਾਲਪ ਪਿੰਡ ਤੋਂ ਅੱਗੇ ਜਾ ਕੇ ਕੋਈ ਨਾ ਬੁਲਾ ਲੈਣਾ ਇੱਥੇ ਸਟਿਚਿੰਗ ਦੇ ਵਿੱਚ ਸਲਾਈ ਦੇ ਵਿੱਚ ਕੁਝ ਬੱਚੇ ਸਾਡੇ ਕੋਲੇ ਬਾਹਰੋਂ ਵੀ ਆਉਂਦੇ ਨੇ ਪਿੰਡ ਤੋਂ ਜャ ਜਿਹੜੇ ਬੱਚੀਆਂ ਸਾਡੀਆਂ ਇੱਥੇ ਪੜ੍ਹਦੀਆਂ ਮਾ ਸਕੂਲੇ ਸ਼ਾਖਸ਼ੀ ਹੋਣੀ ਤਾਨੀਆਂ ਹੋਣੀ ਉਹ ਵੀ ਸਿੱਖਦੀਆਂ ਮਾ ਹਨ ਸਾਡੀ ਕੋਸ਼ਿਸ਼ ਆ ਵੀ ਬੱਚੇ ਸਾਡੇ ਜਿਹੜੀ ਹੈਗੇ ਆ ਉਹ ਹੁਨਰਮੰਦ ਹੋਣ ਹਨਾ ਉਹਨਾਂ 'ਚ ਕੋਈ ਹੁਨਰ ਪੈਦਾ ਹੋਵੇ ਤੇ ਉਹ ਸਿੱਖ ਸਕਣ ਇਹ ਹੁਣ ਸਾਡੀਆਂ ਬੀਬੀਆਂ ਤੇ ਭੈਣਾਂ ਦਾ ਘਰ ਆ ਆ ਜਿਹੜਾ ਭਾਂਡਾ ਵਾ ਹੁਣ ਇਹਦੇ ਵਿੱਚ ਦੀ ਸਾਰੀ ਸਪਲਾਈ ਜਾਣੀ ਹੈ ਨਾ ਦਾਲ ਸਬਜ਼ੀ ਫਲ ਫਰੂਟ ਹੁਣ ਉੱਪਰ ਇੱਥੋਂ ਪੌੜੀਆਂ ਤੋਂ ਦੀ ਚੱਕ ਕੇ ਲੈ ਕੇ ਜਾਂਦੇ ਆ ਸਾਰਾ ਉਧਰੋਂ ਰੇੜੀਆਂ ਤੇ ਲਿਆਉਂਦੇ ਆ ਤੇ ਇੱਥੋਂ ਪੌੜੀਆਂ ਤੋਂ ਚੱਕ ਕੇ ਲੈ ਕੇ ਜਾਂਦੇ ਆ ਹੁਣ ਇਹ ਬਾਲ ਘਰ ਆ ਸਾਡੀਆਂ ਧੀਆਂ ਦਾ ਘਰ ਆ ਨਾ ਥੱਲੇ ਜਿਹੜਾ ਛੋਟੀਆਂ ਧੀਆਂ ਸਾਡੀਆਂ ਹੁਣ ਸਾਰੀਆਂ ਸਕੂਲ ਗਈਆਂ ਹੋਈਆਂ ਕੱਲੀ ਅੰਚਿਕਾ ਸੁੱਤੀ ਪਈ ਆ ਆਪਣੀ ਕੇਟਰਕਰ ਭੈਣ ਨਾਲ ਤੇ ਬਾਕੀ ਸਾਰੀਆਂ ਭੈਣਾ ਉਧਰਲੇ ਪਾਸੇ ਇਹਨਾਂ ਦਾ ਪੜ੍ਹਾਈ ਵਾਲਾ ਬੱਚਿਆਂ ਦਾ ਉਹ ਵੀ ਦਿਖਾਈ ਦਿੰਨੇ ਆ ਇਹ ਬੱਚਿਆਂ ਦੀ ਬੋਰਡ ਆ ਜੀ ਅੰਦਰਲੀ ਸਾਰੀ ਹੈ ਨਾ ਜਿੱਥੇ ਸਾਡੀਆਂ ਧੀਆਂ ਰਹਿੰਦੀਆਂ ਵਾ ਇਹ ਅੰਛਿਕਾ ਸੁੱਤੀ ਪਈ ਆ ਇੱਧਰ ਹੁਣ ਕੱਲ੍ਹ ਸਫਾਈ ਕਰੀ ਜਾਂਦੀਆਂ ਜਦ ਤੱਕ ਬੱਚਿਆਂ ਨੇ ਸਕੂਲੋਂ ਆਉਣਾ ਟਿਊਸ਼ਨ ਤੇ ਜਾਣਾ ਆ ਟਿਊਸ਼ਨ ਇੱਥੇ ਲੱਗਦੀ ਆ ਬੱਚਿਆਂ ਦੀ ਬੈਂਚ ਪਏ ਨੇ ਇੱਥੇ ਆ ਕੇ ਸਾਰੇ ਬੱਚਿਆਂ ਨੇ ਮੁੰਡਿਆਂ ਨੇ ਵੀ ਤੇ ਕੁੜੀਆਂ ਨੇ ਵੀ ਇੱਥੇ ਟਿਊਸ਼ਨ ਪੜ੍ਹਨੀ ਆ ਤੇ ਆਹਾ ਜਿਹੜਾ ਸਾਰਾ ਲਿਖਿਆ ਹੋਇਆ ਆ ਵਾਸ਼ਰੂਮ ਬਣਾਏ ਹੋਏ ਨੇ ਇਹ ਸਾਡੀਆਂ ਧੀਆਂ ਦੇ ਬੱਚੀਆਂ ਦੇ ਵਾਸ਼ਰੂਮ ਆ ਇੱਧਰ ਹਨਾ ਇਹ ਚਾਰ ਵਾਸ਼ਰੂਮ ਨੇ ਜਿੱਥੇ ਸਾਡੀਆਂ ਬੇਟੀਆਂ ਛੋਟੀਆਂ ਵੱਡੀਆਂ ਆਰਤੀ ਹੋਣੀ ਸਾਬ ਜੋਤਣੀ ਪਾਰੋ ਹੋਣੀ ਸਾਰੀਆਂ ਰੰਦੀਆਂ ਤੇ ਇੱਥੇ ਕੰਧਾਂ ਦੇ ਉੱਤੇ ਆ ਲਿਖੇ ਹੋਏ ਪਾਣੀ ਹੈ ਜੀਵਨ ਦਾ ਅਨਮੋਲ ਰਤਨ ਇਸ ਨੂੰ ਬਚਾਉਣ ਦਾ ਕਰੋ ਯਤਨ ਹਨਾ ਜੇ ਪੂਰਾ ਕਰਨਾ ਖਾਬਾਂ ਨੂੰ ਤਾਂ ਰੱਖਿਓ ਨਾਲ ਕਿਤਾਬਾਂ ਨੂੰ ਤੇ ਇੱਧਰ ਸਾਡੇ ਸਮਾਜ ਦੇ ਬੁੱਧੀਜੀਵੀ ਜਾਂ ਸਮਾਜ ਸੇਵੀ ਜਾਂ ਸਾਇੰਸਦਾਨ ਜਾਂ ਚੰਗੇ ਪਲੇਅਰ ਉਹਨਾਂ ਦੀਆਂ ਇੱਧਰ ਸਾਡੀਆਂ ਪੰਜਾਬੀ ਬੋਲੀ ਦੇ ਉਪ ਬੋਲੀਆਂ ਵਾਂ ਜਿਹੜੀਆਂ ਦਬਾਬੀ ਮਾਂਜੀ ਪਵਾਦੀ ਗਡੋਗਰੀ ਮਲਤਾਨੀ ਪਠੋਰੀ ਤੇ ਮਲਬਈ ਤੇ ਇੱਧਰ ਬੱਚਿਆਂ ਦੇ ਸੂਚੀ ਲੱਗੀ ਹੋਈ ਹੈ ਨਾਮ ਦੀ ਤੇ ਸਾਡੀਆਂ ਜਿਹੜੀਆਂ ਧੀਆਂ ਰਹਿੰਦੀਆਂ ਵਾਂ ਉਹਨਾਂ ਦੀ ਲਿਸਟ ਆ ਹੁਣ ਤਾਂ ਵਧ ਗਿਆ 6 7 ਬੱਚੇ ਹੋਰ ਵਧ ਗਏ ਸਾਡੇ ਤੇ ਇੱਥੇ ਆ ਬੋਰਡ ਆ ਜਿਹੜੀ ਛੋਟੀ ਇਹ ਬੋਰਡ ਹੈਗੇ ਸਾਡੀਆਂ ਸਪੈਸ਼ਲ ਧੀਆਂ ਜਿਹੜੀਆਂ ਇੱਧਰ ਬੰਦ ਆ ਜਿਹੜੀਆਂ ਬੱਚੀਆਂ ਸਾਡੇ ਕੋਲੇ ਮੰਦਬੁੱਧੀ ਆ ਜਿਹੜੀਆਂ ਬੋਲਦੀਆਂ ਨਹੀਂ ਸੁਣਦੀਆਂ ਨਹੀਂ ਤੁਰਦੀਆਂ ਨਹੀਂ ਜਿਹੜੀਆਂ ਵਿਚਾਰੀਆਂ ਉਹਨਾਂ ਵਾਸਤੇ ਲੱਗ ਬੋਰਡ ਬਣੀ ਹੋਈ ਹੈ ਤੇ ਇੱਧਰ ਸਾਰੀਆਂ ਬੀਬੀਆਂ ਤੇ ਭੈਣਾਂ ਸਾਡੀਆਂ ਤੇ ਮਾਤਾਵਾਂ ਰਹਿੰਦੀਆਂ ਵਾ ਇੱਧਰ ਹੁਣ ਪ੍ਰਸ਼ਾਦਾ ਸਾਰੇ ਛੱਕ ਚੁੱਕੇ ਆ ਗੁਰੂ ਘਰ ਲੰਗਰ ਵਰਤਾਇਆ ਚੁੱਕੇ ਆ ਸੀ ਤੇ ਇੱਧਰ ਸਾਰੇ ਪਾਸੇ ਸੱਚੀ ਗੱਲ ਸਤਿਵਿਪਨ ਸਾਡੇ ਸਤਵੀਰ ਕੌਰ ਭੈਣ ਨੇ ਇੱਥੇ ਇੰਚਾਰਜ ਨੇ ਤੇ ਇੱਧਰ ਜਿਹੜੀ ਮੈਂ ਤੁਹਾਨੂੰ ਉਧਰੋਂ ਦਿਖਾਉਂਦਾ ਸੀ ਬੋਰਡ ਇਹ ਬੋਰਡ ਆ ਇਹ ਸਪੈਸ਼ਲ ਬੱਚੀਆਂ ਸਾਡੀਆਂ ਜਿਹੜੀਆਂ ਇਹਨਾਂ ਦੀ ਕੇਅਰ ਟੇਕਰ ਆ ਭੈਣ ਤੇ ਇਹਨਾਂ ਨੂੰ ਪ੍ਰਸ਼ਾਦਾ ਪਾਣੀ ਸ਼ਿਕਾਉਣਾ ਇਹਨਾਂ ਨੂੰ ਨਵਾਉਣਾ ਧਵਾਉਣਾ ਲੀੜੇ ਕੱਪੜੇ ਚੇਂਜ ਕਰਾਉਣੇ ਕਿ ਇੱਥੇ ਦੋ ਸੇਵਾਦਾਰ ਇੱਕ ਦਿਨੇ ਤੇ ਇੱਕ ਰਾਤ ਨੂੰ ਭੈਣ ਹੁੰਦੀ ਹੈ ਹਾਂ ਵੀ ਨਾ ਤੇ ਇੱਧਰ ਆ ਪੁੱਤ ਆ ਜਾ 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 ਇੱਥੇ ਸਾਡੀਆਂ ਸਾਰੀਆਂ ਬੀਬੀਆਂ ਭੈਣਾਂ ਤੁਸੀਂ ਦੇਖਦੇ ਹੋ ਕੋਈ ਆਰਾਮ ਕਰੀ ਜਾਂਦਾ ਕੋਈ ਬਾਹਰ ਬੈਠੇ ਆ ਹਨਾ ਕੋਈ ਗੱਲਾਂ ਬਾਤਾਂ ਕਰੀ ਜਾਂਦੇ ਬੈਠੇ ਤੇ ਇਹ ਥੱਲੇ ਵਾਲਾ ਫਲੋਰ ਫਿਰ ਫੁੱਲ ਹੋ ਗਿਆ ਸੀਗਾ ਭਰ ਗਿਆ ਸੀਗਾ ਤੇ ਫਿਰ ਹੁਣ ਬੀਬੀਆਂ ਭੈਣਾਂ ਨੂੰ ਰੱਖਣ ਵਾਸਤੇ ਦਿੱਕਤ ਆ ਰਹੀ ਸੀ ਵੀ ਫਿਰ ਅਸੀਂ ਕੀ ਕੀਤਾ ਇੱਥੋਂ ਪਿੱਛੇ ਦੀ ਪੌੜੀਆਂ ਚਾੜਤੀਆਂ ਤਾਂ ਸਾਸਿਕਾ ਰਾਜਮਿਤ ਮਾਤਾ ਔਰ ਠੀਕ ਹੋ ਮਾਤਾ ਜੀ ਜਿਉਂਦੇ ਬਸਦੇ ਰਹੋ ਮਾਂ ਜਿਉਂਦੇ ਰਹੋ ਮਾਣੇ ਤੰਦਰੁਸਤੀ ਆਕਸ਼ੀ ਮਰੀ ਤੁਹਾਨੂੰ ਮੇਰੇ ਨਾਲੋਂ ਜ਼ਿਆਦਾ ਦਾ ਬਹੁਤ ਧੰਨਵਾਦ ਧੰਨਵਾਦ ਇਹ ਤਾਂ ਨਿਕਲ ਗਿਆ ਹੁਣ ਤਾਂ ਵੀ ਜਾਂਦੀ ਹੈ ਕੋਈ ਨਾ ਵਾਹਿਗੁਰੂ ਕਿਰਪਾ ਕਰੇ ਮਾ ਖੁਸ਼ੀਆਂ ਬਖਸ਼ੀ ਮਰੀ ਤੰਦਰੁਸਤੀ ਬਸ ਬਹੁਤ ਖੁਸ਼ੀਆਂ ਹੋਣ ਧੰਨਵਾਦ ਧੰਨਵਾਦ ਮੈਂ ਉੱਪਰ ਜਾ ਕੇ ਆਇਆ ਤੇ ਇੱਧਰ ਹੁਣ ਸਾਫ ਸਫਾਈਆਂ ਚੱਲੀ ਜਾਂਦੀਆਂ ਹਨਾ ਸਾਰੇ ਚਾਦਰਾਂ ਬਦਲ ਰਹੇ ਆ ਬਿਸਤਰੇ ਸਾਫ਼ ਹੋ ਰਹੇ ਆ ਬੀਬੀਆਂ ਭੈਣਾਂ ਦਾ ਸਵੇਰੇ ਇਸ਼ਨਾਨ ਹੋ ਗਿਆ ਹੁਣ ਸਾਰਿਆਂ ਨੂੰ ਨਵੇਂ ਬਿਸਤਰੇ ਪਿਛਾ ਕੇ ਦਿੱਤੇ ਜਾਣਗੇ ਤੇ ਇੱਥੇ ਪਿੱਛੇ ਬੈਠ ਜਾਂਦੇ ਭੈਣਾਂ ਹੁਣ ਤਾਂ ਚਲ ਅਜ ਮੀਂਹ ਪਈ ਜਾਂਦਾ ਤੁਸੀਂ ਦੇਖਦੇ ਹੋ ਪਾਣੀ ਪਾਣੀ ਖੜਾ ਵਾ ਤੇ ਇੱਥੋਂ ਦੀ ਫਿਰ ਅਸੀਂ ਪਿੱਛੇ ਦੀ ਪੌੜੀਆਂ ਚੜ੍ਹ ਗਿਆ ਸੀ ਅਲੱਗ ਤੇ ਉੱਪਰੋਂ ਜਿਹੜੀ ਬੱਚਿਆਂ ਵਾਲੀ ਬੋਰਡ ਤੁਹਾਨੂੰ ਦਿਖਾਈ ਸੀ ਤਾਂ ਤੋਂ ਅੱਧੀ ਵਿਚਾਲਿਓਂ ਕੱਟੀ ਹੈ ਜਿਹੜੀ ਬੋਰਡ ਉਸ ਬੋਰਡ ਦੇ ਵਿੱਚ ਅੱਧੀ ਬੱਚਿਆਂ ਨੂੰ ਦੇਤੀ ਸੀ ਬੋਰਡ ਉਹ ਤੇ ਅੱਧੀ ਇੱਧਰ ਬੀਬੀਆਂ ਤੇ ਭੈਣਾਂ ਨੂੰ ਦੇਤੀ ਸੀ ਬੋਰਡ ਉਹ ਕਿਉਂਕਿ ਹੁਣ 150 ਤੋਂ ਪਲੱਸ ਭੈਣਾਂ ਵਾਂ ਤੇ ਬੀਬੀਆਂ ਮੈਂ ਸਾਡੇ ਕੋਲੇ ਤੇ ਹਾਂ ਜੀ ਕੁਵਿੰਦਰ ਇਹ ਉੱਪਰਲੇ ਫਲੋਰ ਦੀਆਂ ਸਾਰੀਆਂ ਤਸਵੀਰਾਂ ਮਾ ਸਾਸ੍ਰੀਕਾਲ ਹਿੰਦੂ ਭੈਣ ਠੀਕ ਹੈ ਉਹ ਇਹ ਹਾਂ ਮਾ ਸਾਸ੍ਰੀਕਾਲ ਠੀਕ ਹੋ ਲਿਆ ਮੈਨੂੰ ਦੇ ਦੇ ਮੋਮਬਤੀ ਸ਼ਰਮਾ ਠੀਕ ਹੋ ਮੇਰੇ ਜਾਨਾ ਨਾ ਮਾਵਾ ਦੇ ਗੱਲ ਲਾ ਕੇ ਜੋ ਸਕੂਨ ਜੋ ਤਸੱਲੀ ਮਿਲਦੀ ਹੈ ਨਾ ਉਹ ਬਿਆਨ ਨਹੀਂ ਕੀਤੀ ਜਾ ਸਕਦੀ ਕੋਈ ਨਾ ਕੋਈ ਨਾ ਕੋਈ ਨਾ ਕੋਈ ਨਾ ਭੈਣੇ ਕੋਈ ਨਾ ਬੋਲਣ ਆ ਗਿਆ ਮੈਂ ਆ ਗਿਆ ਹਾਂ ਭਾਈ ਦਰਸੀ ਬੇਬੇ ਸਾਸਰੀਕਾਲ ਓਰੇ ਤਕੜੀ ਆ ਸਾਸਰੀਕਾਲ ਭੈਣੇ ਠੀਕ ਆ ਔਰ ਮੇਰੀ ਭੈਣ ਠੀਕ ਠਾਕ ਆ ਜੀ ਆਉਂਦੀ ਮਹੰਤੀ ਦੇ ਸਾਸਰੀਕਾਲ ਔਰ ਮੀਟਾ ਮਾਤਾ ਠੀਕ ਆ ਤੂੰ ਓਰੇ ਜਗਿੰਦਰ ਕੋਰੇ ਨੂੰ ਅਨਕਾਰੇ ਮਾਰੀ ਜਾਨੀ ਸੁੱਤੀ ਉੱਠਦੀ ਹੋਈ ਔਰ ਮੇਰੀ ਮਾ ਔਰ ਮੇਰੀ ਮਾ ਕਿਵੇਂ ਹੈ ਮੇਰੀ ਮਾ ਜਿਸ ਨੇ ਕਹ ਰਹੀ ਮਾਰਨੇ ਹੋਰ ਕੀ ਕਰਨਾ ਤੂੰ ਤਾਂ ਸੁਬਨਾ ਹੈਗਾ ਕਿ ਘਰੇ ਕਨੇਡਾ ਆਪਣਾ ਜੋ ਆ ਕੋਈ ਨਾ ਮਾਤਰੇ ਪੁੱਤ ਕਮਲੇ ਰਮਲੇ ਜੈ ਜੇ ਹੈਗਾ ਹੈ ਤੇ ਤੇਰੇ ਪੁੱਤੀਆਂ ਤੇਰੇ ਪੁੱਤ ਕਹੋਲੇ ਕਿ ਅਵਰ ਨੰਦਨ ਨਾਲ ਗੱਲ ਕਰਾ ਦੇ ਕਰਾ ਦਿੰਦਾ ਹੁਣ ਸਤਿ ਸ਼੍ਰੀ ਅਕਾਲ ਕਿਵੇਂ ਆ ਕਰਨਵਾਲਾ ਮੇਰੀ ਮਾਂ ਠੀਕ ਆ ਅੱਛਾ ਤੈਨੂੰ ਵੀ ਪੈਸੇ ਚਾਹੀਦੇ ਇਹ ਬੀਬੇ ਹੱਥ ਮਾਰਦੀ ਕਿ ਲੈਣਾ ਕੀ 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 ਜੀ ਉੱਥੇ ਕਿਵੇਂ ਇਹਦਾ ਦਾਬ ਉਹ ਸਾਰਾ ਪਤਾ ਨਹੀਂ ਮਾਂ ਨੂੰ ਚਾਹ ਰਾ ਪਤਾ ਨਹੀਂ ਇਹਨਾਂ ਮਾਵਾਂ ਦੇ ਅਸੀਂ ਪੁੱਤ ਬਣ ਸਕੇ ਆ ਪਤਾ ਨਹੀਂ ਸਾਡੇ ਕਿਹੜੇ ਕੋਈ ਚੰਗੇ ਕਰਮ ਕੀਤੇ ਸੀ ਜਿਹੜੀਆਂ ਪੜਨ ਸਾਸਰੀ ਕਾਲ ਹੋਰ ਐਮਪੀ ਭੈਣੇ ਠੀਕ ਆ ਤੂੰ ਜੀ ਹਾਂ ਦੀ ਵਾਸਤੇ ਮਾਤਾ ਸਾਸਰੀ ਕਾਲ ਬੜੇ ਠੀਕ ਆ ਸੀਤਾ ਮਈਆ ਠੀਕੋ ਇਹ ਮਾਤਾ ਪਟਿਆਲੇ ਤੋਂ ਲੈ ਕੇ ਆਏ ਸੀ ਦੁਖ ਨਿਵਾਰਨ ਸਾਹਿਬ ਗੁਰਦੁਆਰਾ ਸਾਹਿਬ ਦੇ ਕਾਲੀ ਮਾਤਾ ਮੰਦਰ ਦੇ ਬਾਹਰ ਉੱਥੇ ਹੀ ਘੁੰਮਦੇ ਸੀ ਰੇੜੇ ਦੇ ਵਿੱਚ ਇਹਨਾਂ ਨੇ ਆਪਣੇ ਹਸਬੰਦ ਨੂੰ ਪਾਇਆ ਹੋਇਆ ਸੀਗਾ ਤੇ ਇਹ ਰੇੜਾ ਰੋਡ ਦੀ ਫਿਰਦੀ ਸੀ ਮਾ ਮੂਰੇ ਮੂਰੇ ਤੇ ਉਹ ਵਿੱਚ ਪਿਆ ਸੀ ਬਾਪੂ ਉਹਦੇ ਹੱਥ ਪੈਰ ਜਿਵੇਂ ਝੜ ਗਏ ਸੀਗੇ ਇਕੱਲੇ ਬਸ ਇੱਕ ਗੋਠੇ ਜੇ ਖੜੀਆਂ ਸੀ ਇਕੱਲੀਆਂ ਤੇ ਉਹਨੂੰ ਰੋਟੀ ਖਵਾਉਂਦੀ ਸੀ ਕਿਵੇਂ ਨਾ ਕਿਵੇਂ ਕਰਕੇ ਮਾਮਚਾਰੀ ਸਤਿ ਸ੍ਰੀ ਅਕਾਲ ਬੇਟਾ ਠੀਕ ਆ ਤੇ ਇੱਧਰ ਸਤਿ ਸ੍ਰੀ ਅਕਾਲ ਵਾਦਾ ਇੱਧਰਲੇ ਪਾਸੇ ਮਾਵਾ ਦੇ ਭੈਣਾਂ ਦੇ ਜਿਵੇਂ ਤੁਹਾਨੂੰ ਦੱਸਿਆ ਸੀ ਕੱਪੜੇ ਸੁੱਕਣੇ ਪਾਏ ਆ ਇਹ ਬਰਾਂਡਾ ਇਹਨਾਂ ਵਾਸਤੇ ਆ ਹੁਣ ਇੱਥੇ ਦੁਵਾਰ ਵਿਚਾਲਿਓਂ ਬੰਦ ਕੀਤਾ ਹੋਇਆ ਹੈ ਵੀ ਹਨਾ ਅੱਧੀ ਉਧਰਲੇ ਪਾਸੇ ਆ ਤੇ ਅੱਧੀ ਇੱਧਰਲੇ ਪਾਸੇ ਹੁਣ ਇੱਧਰ ਲਿਫਟ ਲੱਗੀ ਹੋਈ ਆ ਪਿੱਛੇ ਹਨਾ ਹੁਣ ਜੇ ਲਿਫਟ ਯੂਜ਼ ਕਰਦੇ ਆ ਤਾਂ ਆ ਬਰਾਂਡਾ ਸਾਨੂੰ ਵਰਤਣਾ ਪੈਣਾ ਵਾ ਕੁੜੇ ਮਨਦੀਪ ਕੁੜੇ ਚਾਵਲਾ ਭੈਣੇ ਸਾਸਰੀ ਕਾਲ ਸਾਸਰੀ ਮਾ ਠੀਕ ਹੈ ਹਰਵਿੰਦਰ ਮਾ ਤਾਂ ਕਰਾ ਦਿਓ ਬੇਟੀ ਨਾਲ ਕਰਾਉਣ ਯੂਐਸਏ ਚ ਹਾਂਜੀ ਹੁਣ ਕੀ ਕਿੰਨਾ ਟਾਈਮ ਹੋ ਗਿਆ ਯੂਐਸਏ ਚ 7 ਵਜੇ ਕਰਾ ਦੇ ਕਰਾ ਦਿੰਦੇ ਆ 7 ਵਜੇ ਕਰਾ ਦਾਂਗੇ 7 ਵਜੇ ਕਰਾ ਦੇਣੇ ਨਹੀਂ ਮੇਰੀ ਵਜਣਾ ਨਾ ਨਹੀਂ ਮੇਰੀ ਮਾ ਗੁੱਸੇ ਨਾਲ ਕਰ ਆਪਣੇ ਪੁੱਤ ਨਾਲ ਗੁੱਸੇ ਨਾਲ ਹੋਇਆ ਕਰ ਮਾ ਠੀਕ ਆ ਤੇ ਹੁਣ ਤੁਹਾਨੂੰ ਥੱਲੇ ਜਾ ਕੇ ਵੀ ਸਾਰਾ ਦੁਆਰਾ ਦਿਖਾਉਣੇ ਆ ਕਿਉਂਕਿ ਇਹ ਸਾਡੀ ਜਿਹੜੀ ਸਮੱਸਿਆ ਵਨਾਂ ਜੀ ਬੀਬੀਆਂ ਤੇ ਭੈਣਾਂ ਨੂੰ ਜਦੋਂ ਅਸੀਂ ਇੱਥੇ ਥੱਲੇ ਵਾਲਾ ਫਲੋਰ ਦੇਣ ਬਾਰੇ ਸੋਚਿਆ ਸੀ ਉਦੋਂ ਅਸੀਂ ਇਹ ਸੋਚਿਆ ਨਹੀਂ ਸੀ ਵੀ ਆਹ ਸਮੱਸਿਆਵਾਂ ਵੀ ਆਉਣਗੀਆਂ ਹਨਾ ਬੀਬੀਆਂ ਤੇ ਭੈਣਾਂ ਨੂੰ ਸੋਚਿਆ ਸੀ ਵੀ ਥੱਲੇ ਵਾਲਾ ਫਲੋਰ ਦੇਣੇ ਉੱਪਰ ਬਾਪੂ ਰਹੀ ਜਾਣਗੇ ਪਰ ਹੁਣ ਬਹੁਤ ਸਾਰੀਆਂ ਦਿੱਕਤਾਂ ਆ ਰਹੀਆਂ ਇੱਕ ਤਾਂ ਹੁਣ ਬੀਬੀਆਂ ਤੇ ਭੈਣਾਂ ਸਾਡੇ ਕੋਲੇ 160 ਮੈਂਬਰ ਨੇ ਤੇ ਡੇਢ ਫਲੋਰ ਭਰ ਗਿਆ ਇਹਨਾਂ ਦਾ ਹੁਣ ਜੇ ਮੰਨ ਲਓ ਹੋਰ 10 15 ਭੈਣਾਂ ਨੂੰ ਸਾਨੂੰ ਲਿਆਉਣਾ ਪਵੇ 10 15 ਭੈਣਾਂ ਦੇ ਤੇ ਚਲੋ ਬੈੱਡ ਅਸੀਂ ਨਾਲ-ਨੂਲ ਜੋੜ ਕੇ ਅਡਜਸਟ ਕਰ ਦਾਂਗੇ ਪਰ ਉਸ ਤੋਂ ਬਾਅਦ ਫਿਰ ਜਗ੍ਹਾ ਹੈ ਨਹੀਂਗੀ ਹੁਣ ਦਿੱਕਤ ਇਹ ਆ ਰਹੀ ਆ ਜਿਹੜਾ ਅਸੀਂ ਭੈਣਾਂ ਨੂੰ ਤੇ ਬੀਬੀਆਂ ਨੂੰ ਇੱਥੇ ਥੱਲੇ ਰੱਖਿਆ ਹੋਇਆ ਇਹਦੇ ਨਾਲ ਸਮੱਸਿਆ ਇੱਥੇ ਆ ਰਹੀ ਆ ਵੀ ਜਿਹੜੀ ਆਹ ਭਾਂਡਾ ਵਾ ਨਾ ਸਾਡਾ ਜਿਹੜਾ ਭਾਂਡਾ ਸਾਰਾ ਹੁਣ ਉੱਥੋਂ ਬੰਦ ਕੀਤਾ ਹੋਇਆ ਭਾਂਡਾ ਮੂਹਰੇੋਂ ਕਿਉਂਕਿ ਉਧਰੋਂ ਬਾਪੂ ਹੁਣੀ ਤਾਂ ਚੜਦੇ ਆ ਤੇ ਇਧਰੋਂ ਲਿਫਟ ਆ ਇਸ ਪਾਸੇ ਸਾਡੀ ਹੁਣ ਜੇ ਲਿਫਟ ਨੂੰ ਵਰਤਣਾ ਤਾਂ ਮਨ ਲੋ ਬਜ਼ੁਰਗਾਂ ਨੇ ਇੱਥੋਂ ਰੈਂਪ ਬਣਨਾ ਇੱਥੋਂ ਉੱਪਰ ਚੜਿਆ ਕਰਨਗੇ ਆਪ ਮੰਨ ਲੋ ਗਰਾਊਂਡ ਦੇ ਉੱਤੇ ਆਇਆ ਕਰਨਗੇ ਗਰਾਊਂਡ ਫਲੋਰ ਤੋਂ ਫਿਰ ਇਧਰੋਂ ਲਿਫਟ ਜਾਣਾ ਜਾਂ ਪੌੜੀਆਂ ਜਾਣੀਆਂ ਉਹ ਹੁਣ ਇੱਥੋਂ ਦੀ ਨਿੰਗਣਾ ਬਾਜ ਉਧਰ ਜਾਣਾ ਸਾਡੇ ਲਈ ਮੁਸ਼ਕਲ ਆ ਕਿਉਂਕਿ ਇੱਥੇ ਭੈਣਾਂ ਤੇ ਬੀਬੀਆਂ ਰਹਿੰਦੀਆਂ ਵਾ ਹੁਣ ਬਾਪੂ ਬਜ਼ੁਰਗਾਂ ਦਾ ਇਸ ਏਰੀਏ ਦੇ ਵਿੱਚ ਆਉਣਾ ਮੁਸ਼ਕਲ ਹੈ ਇਸ ਟਾਈਮ ਹੁਣ ਜੇ ਇਥੋਂ ਬੀਬੀਆਂ ਤੇ ਭੈਣਾਂ ਦੇ ਮੂਰੇ ਉਹ ਦਰਵਾਜ਼ੇ ਬੰਦ ਕਰਦੇ ਆ ਤਾਂ ਇਸ ਭਾਂਡੇ ਦੇ ਵਿੱਚ ਪ੍ਰਸ਼ਾਦਾ ਪਾਣੀ ਛਕਣਾ ਜਾਂ ਹੋਰ ਇਹ ਕਿੱਧਰ ਦੀ ਕਰਨ ਤੇ ਇਸ ਕਰਕੇ ਬੜੀ ਵੱਡੀ ਸਮੱਸਿਆ ਪਣੀ ਪਈ ਆ ਵੀ ਲਿਫਟ ਨਹੀਂ ਯੂਜ਼ ਕਰ پا ਰਹੇ ਅਸੀਂ ਔਰ ਪੂਰੀ ਸਰਵਿਸ ਨਹੀਂ ਦੇ ਪਾ ਰਹੇ ਇੱਥੋਂ ਦੀ ਕਿਉਂਕਿ ਜੇ ਇਹ ਭਾਂਡਾ ਵਰਤਾਂਗੇ ਅਸੀਂ ਤਾਂ ਬੀਬੀਆਂ ਨੂੰ ਔਖਾ ਵਾ ਜੇ ਭਾਂਡਾ ਨਹੀਂ ਵਰਤਦੇ ਤਾਂ ਉੱਪਰ ਸਾਰੇ ਬਾਪੂਆਂ ਨੂੰ ਜਿਹੜੀ ਸਰਵਿਸ ਆ ਪ੍ਰਸ਼ਾਦਾ ਪਾਣੀ ਦੀ ਉਹ ਸਾਰੀ ਸਿਰ ਤੇ ਚੱਕ ਕੇ ਲੈ ਜਾਣੀ ਪੈਂਦੀ ਆ ਲੀੜਾ ਕੱਪੜਾ ਸਾਰਾ ਉਧਰ ਚੱਕ ਕੇ ਲੈ ਕੇ ਜਾਣਾ ਪੈਂਦਾ ਸਿਰ ਤੇ ਤੇ ਪੌੜੀਆਂ ਰਾਹੀਂ ਚੜਨਾ ਪੈਂਦਾ ਤੇ ਇਹਦੇ ਵਾਸਤੇ ਹੁਣ ਅਸੀਂ ਇੱਕ ਬੀਬੀਆਂ ਤੇ ਭੈਣਾਂ ਵਾਸਤੇ ਲੱਗ ਬਿਲਡਿੰਗ ਬਣਾਉਣ ਬਾਰੇ ਪਲਾਨ ਕੀਤਾ ਵਾ ਜੀ ਤੇ ਉਹ ਬਿਲਡਿੰਗ ਦਾ ਅਸੀਂ ਬੇਸਮੈਂਟ ਵੀ ਪੱਟ ਲਿਆ ਵਾ ਪਰ ਹਜੇ ਤੱਕ ਉਹਦਾ ਕੰਮ ਨਹੀਂ ਸ਼ੁਰੂ ਹੋ ਪਾਇਆ ਕਿਉਂਕਿ ਅਸੀਂ ਰਿਕੁਆਇਰਮੈਂਟ ਲਿਖਵਾਈ ਸੀਗੀ ਜਿਹਦੇ ਵਿੱਚ ਸਰੀਆ ਸੀਗਾ 50 ਟਨ ਤੇ ਇੱਟਾਂ ਸੀ ਰੇਤਾ ਬਜਰੀ ਸੀਗੀ ਟਿਪਰ ਹਨਾ 50 50 ਤੇ ਉਹ ਹਜੇ ਟਿੱਕਰ ਸਾਡੇ ਕੋਲੇ ਪਹੁੰਚ ਨਹੀਂ ਹੋਈ ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਸਾਡੇ ਸਾਨ ਭਰਾ ਵੀ ਬਿਜੀ ਹੁੰਦੇ ਨੇ ਸਾਰੇ ਤੇ ਬਾਹਰੋਂ ਵੀ ਸੰਗਤ ਜਿਹੜੀ ਆਉਂਦੀ ਹੈ ਇਹਨਾਂ ਦਿਨਾਂ ਚ ਨਹੀਂ ਹੁੰਦੀ ਇੱਥੇ ਤਾਂ ਜਿਹਦੇ ਕਰਕੇ ਉਹ ਕੰਮ ਦਾ ਸ਼ੁਰੂਆਤ ਕਰਨਾ ਸ਼ੁਰੂ ਕਰਨਾ ਸਾਡੇ ਲਈ ਹਜੇ ਔਖਾ ਹੋਇਆ ਹੋਇਆ ਮੁਸ਼ਕਲ ਹੋਇਆ ਹੋਇਆ ਤੇ ਇੱਕ ਹਜੇ ਇਸ ਬਿਲਡਿੰਗ ਦਾ ਕੰਮ ਵੀ ਨਹੀਂ ਪੂਰਾ ਨੇਪਰੇ ਚੜਿਆ ਤੇ ਨਵੀਂ ਬਿਲਡਿੰਗ ਦਾ ਜੇ ਕੰਮ ਅਸੀਂ ਛੇੜਦੇ ਆਂ ਸੀ ਤਾਂ ਫਿਰ ਸਾਨੂੰ ਦਿੱਕਤ ਆਊਗੀ ਤਾਂ ਉਹਦੇ ਕਰਕੇ ਅਸੀਂ ਆਹ ਜਿਹੜਾ ਬੀਬੀਆਂ ਤੇ ਭੈਣਾਂ ਦਾ ਰਹਿਣ ਦਾ ਇਹ ਸਾਡੇ ਲਈ ਬਹੁਤ ਮੁਸ਼ਕਲ ਬਣੀ ਪਈ ਹੈ ਗੱਲ ਵੀ ਹੁਣ ਬੀਬੀਆਂ ਨੂੰ ਤੇ ਭੈਣਾਂ ਨੂੰ ਜੇ ਅਲੱਗ ਬਿਲਡਿੰਗ ਮਿਲ ਜੂਗੀ ਉਧਰ ਤੇ ਇਹ ਬੀਬੀਆਂ ਤੇ ਭੈਣਾਂ ਉਧਰ ਸ਼ਿਫਟ ਹੋ ਜਾਣਗੀਆਂ ਤੇ ਇੱਥੇ ਇੱਕ ਤਾਂ ਇਹ ਡੇਢ ਫਲੋਰ ਖਾਲੀ ਹੋ ਜਾਊਗਾ ਜਿਹਦੇ ਵਿੱਚ ਬਾਪੂ ਤੇ ਵੀਰ ਸਾਡੇ ਉਹ ਹੋਰ ਰਹਿ ਸਕਣਗੇ ਹਨ ਖੁੱਲੇ ਡੁੱਲੇ ਸਸਰੀਕਾਲ ਕਸ਼ਮੀਰੋਂ ਤੱਕੜੀਆਂ ਭੈਣੇ ਠੀਕ ਹੁਣ ਜਿਵੇਂ ਇਹ ਵੇੜਾ ਵੀ ਹੈ ਜਿਹੜਾ ਇਹ ਵੀ ਥੋੜਾ ਵਾ ਸਾਡਾ ਕਿਉਂਕਿ ਹੁਣ ਆ ਛੋਟੇ ਵਿਹੜੇ ਦੇ ਵਿੱਚ 160 ਭੈਣਾਂ ਦਾ ਬੀਬੀਆਂ ਦਾ ਬੈਠਣਾ ਰਹਿਣਾ ਬੱਚਿਆਂ ਦਾ ਖੇਡਣਾ ਕੁੜੀਆਂ ਦਾ ਤੇ ਮੁਸ਼ਕਲ ਹੋਇਆ ਪਿਆ ਆ ਬਿਲਡਿੰਗ ਆ ਜਿਹੜੀ ਹੁਣ ਅਸੀਂ ਬੀਬੀਆਂ ਤੇ ਭੈਣਾਂ ਵਾਸਤੇ ਨਵੇਂ ਘਰ ਦਾ ਪਹਿਲਾ ਕਦਮ ਰੱਖਣਾ ਸ਼ੁਰੂ ਕਰਨ ਲੱਗੇ ਆ ਬੇਸਮੈਂਟ ਦੀ ਥੱਲੇ ਮਿੱਟੀ ਪੱਟ ਲਈ ਅਸੀਂ ਸਾਰੀ ਪਰ ਹਜੇ ਤੱਕ ਅਸੀਂ ਸ਼ੁਰੂ ਨਹੀਂ ਕਰ पाए ਇਹਨੂੰ ਕਾਰਨ ਇਹੀ ਆ ਇੱਕ ਵੀ ਇੱਕ ਤਾਂ ਵੀ ਸਾਡੀਆਂ ਜ਼ਰੂਰਤਾਂ ਵਾਂ ਜਿਹੜੀਆਂ ਪੂਰੀਆਂ ਨਹੀਂ ਹੋ ਰਹੀਆਂ ਤੇ ਇੱਕ ਹੁਣ ਬਾਪੂ ਬਜ਼ੁਰਗਾਂ ਦਾ ਉੱਪਰ ਸਾਰਾ ਖਾਣ ਪੀਣ ਦਾ ਕੱਪੜੇ ਲੀੜੇ ਦਾ ਸਰਵਿਸ ਦਾ ਜਾਣਾ ਉਹ ਵੀ ਮੁਸ਼ਕਲ ਹੋਇਆ ਪਿਆਵਾ